ਵਿੱਦਿਆ ਦੇ ਖੇਤਰ ਵਿੱਚ ਦਿਨੋ ਦਿਨ ਪਲਾਂਘਾਂ ਪੱਟ ਰਹੀ ਨਾਮਵਰ ਵਿੱਦਿਅਕ ਸੰਸਥਾ ਆਈਡੀਅਲ ਕੌਨਵੈਂਟ ਸਕੂਲ Hathur ਵਿਖੇ ਸਲਾਨਾ ਖੇਡ ਮੇਲਾ ਕਰਵਾਇਆ ਗਿਆ। ਪ੍ਰਿੰਸੀਪਲ ਅਜੇਪਾਲ ਸਿੰਘ ਧਾਲੀਵਾਲ ਨੇ ਤਾੜੀਆਂ ਦੀ ਗੂੰਜ ਵਿੱਚ ਰੀਬਨ ਕੱਟਣ ਦੀ ਰਸਮ ਅਦਾ ਕੀਤੀ। ਜਿੱਥੇ ਬੱਚਿਆਂ ਵੱਲੋਂ ਮਿਸਾਲ ਮਾਰਚ ਕੀਤਾ ਗਿਆ, ਉੱਥੇ welcome ਗੀਤ ਨਾਲ ਸਪੋਰਟਸ ਡੇ ਦੀ ਸ਼ੁਰੂਆਤ ਹੋਈ। ਸਕੂਲ ਦੇ ਛੋਟੇ ਵੱਡੇ ਬੱਚਿਆਂ ਨੇ ਵੱਖ-ਵੱਖ ਖੇਡਾਂ ਵਿੱਚ ਦਿਲਚਸਪੀ ਨਾਲ ਹਿੱਸਾ ਲਿਆ। ਖੇਡਾਂ ਵਿੱਚ ਰੱਸਾਕੱਸੀ, ਬਾਸਕਟਬਾਲ, ਫੁੱਟਬਾਲ, ਕ੍ਰਿਕਟ, ਰੇਸਾਂ, spoon race, three leg race, kho kho, ਲੰਬੀ ਛਾਲ ਸਮੇਤ ਹੋਰ ਵੀ ਖੇਡ ਮੁਕਾਬਲੇ ਕਰਵਾਏ ਗਏ ਤੇ ਜੇਤੂ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਖੇਡ ਮੇਲੇ ਦੀਆਂ ਝਲਕੀਆਂ। ਵਿਸ਼ੇਸ਼ ਰਿਪੋਰਟ ਕੋਮਲਪ੍ਰੀਤ ਕੌਰ Hathur.
Our talented students are ready to show their discipline and coordination through the march past. Watch them march to the beats of the band led by our sports captains. Team, take your positions.
Stand at attention. Stand at attention. Start the parade.
What a wonderful display of teamwork and discipline. Thank you all students for a grand march past. Now let's take the sports park. I request all participants to repeat after our sports captain. Take your positions, oath ceremony.
Team, please take your position. I promise that we shall take part in these games with respecting and abiding by the rules that govern them in the true spirit of membership for the glory of sports and the honor of our teams. Jai Hind.
ਅੱਜ ideal convent school Hathur ਦੇ ਸਾਲਾਨਾ ਖੇਡ ਸਮਾਰੋਹ ਤੇ ਆਪਾਂ ਪਹੁੰਚੇ ਹਾਂ। ਸੋ ਖੇਡਾਂ ਦੀ ਓਪਨਿੰਗ ਜੋ ਅੱਜ ਹੋਣ ਜਾ ਰਹੀ ਆ, ਤਿੰਨ ਦਿਨਾਂ ਖੇਡ ਮੁਕਾਬਲੇ ਜੋ ਬੱਚਿਆਂ ਦੇ ਹੋਣੇ ਨੇ ਸਕੂਲ ਦੇ ਵਿੱਚ। ਖੇਡਾਂ ਦਾ ਜਿੱਥੇ ਆਮ ਇਨਸਾਨ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਮਹੱਤਵ ਆ, ਉੱਥੇ ਵਿਦਿਆਰਥੀ ਜੀਵਨ ਦੇ ਵਿੱਚ ਬਹੁਤ ਅਹਿਮ ਯੋਗਦਾਨ ਆ ਖੇਡਾਂ ਦਾ। ਸਪੋਰਟਸ ਦੇ ਨਾਲ ਨਾਲ ਬੱਚੇ ਜੋ ਰਹਿਣ ਸਹਿਣ ਦਾ ਸਲੀਕਾ, ਉਹ ਵੀ ਖੇਡਾਂ ਤੋਂ ਹੀ ਸਿੱਖਦੇ ਨੇ। ਬੱਚਿਆਂ ਦੇ ਵਿੱਚ ਇੱਕ ਸਬਰ ਦੀ ਭਾਵਨਾ ਉਹ ਇੱਕ ਖੇਡ ਪ੍ਰੇਮੀ ਦੇ ਅੰਦਰ ਹੀ ਹੁੰਦੀ ਆ। ਸੋ ਜੋ ਇਹ ਖੇਡਾਂ ਨੇ ਸਕੂਲਾਂ ਦੇ ਵਿੱਚ ਹੁੰਦੀਆਂ, ਇਹਨਾਂ ਦਾ ਬਹੁਤ ਯੋਗਦਾਨ ਆ ਵਿਦਿਆਰਥੀ ਜੀਵਨ ਵਿੱਚ। ਬੱਚਾ ਘਰ ਤੋਂ ਸਕੂਲ ਦੇ ਵਿੱਚ ਪੜ੍ਹਨ ਲਈ ਆਉਂਦਾ ਤਾਂ ਸਿਰਫ ਐਜੂਕੇਸ਼ਨ ਪ੍ਰਾਪਤ ਕਰਨਾ ਹੀ ਉਸ ਦਾ ਇੱਕ ਮਕਸਦ ਨਹੀਂ ਹੁੰਦਾ। ਉਸ ਦਾ ਮਕਸਦ ਕਿ ਬੱਚੇ ਦਾ ਵਿਅਕਤੀਤਵ, ਉਸ ਦਾ ਆਚਰਣ ਜੋ ਨਿਖਰ ਕੇ ਸਭ ਦੇ ਸਾਹਮਣੇ ਆਵੇ। ਸਮਾਜ ਦੀ ਸਿਰਜਣਾ ਇੱਕ ਬੱਚੇ ਨੇ ਕਰਨੀ ਆ। ਜਿਵੇਂ ਕਿ ਅਸੀਂ ਕਹਿੰਦੇ ਆ ਕਿ ਅੱਜ ਦੇ ਵਿਦਿਆਰਥੀ ਕੱਲ੍ਹ ਦੇ ਨੇਤਾ। ਸੋ ਇੱਕ ਵਧੀਆ ਸਮਾਜ ਦੀ ਸਿਰਜਣਾ ਕਰਨ ਦੇ ਲਈ ਇੱਕ ਇਨਸਾਨ ਦੇ ਵਿੱਚ ਵਧੀਆ ਪਲੇਅਰ ਵਾਲੇ ਗੁਣ ਹੋਣੇ ਬਹੁਤ ਜ਼ਰੂਰੀ ਨੇ। ਸਾਰਿਆਂ ਦੇ ਨਾਲ ਮਿਲ ਕੇ ਰਹਿਣਾ, ਟੀਮ ਵਰਕ ਕਰਨਾ, ਇਹ ਸਭ ਬੱਚੇ ਖੇਡਾਂ ਤੋਂ ਹੀ ਸਿੱਖਦੇ ਨੇ। ਸੋ ਖੇਡਾਂ ਦਾ ਵਿਦਿਆਰਥੀ ਜੀਵਨ ਦੇ ਵਿੱਚ ਬਹੁਤ ਵੱਡਾ ਮਹੱਤਵ ਆ। ਇਸ ਨੂੰ ਮੁੱਖ ਰੱਖਦੇ ਹੋਏ ਸਾਡੇ ਸਕੂਲ ਵਿੱਚ ਹਰ ਸਾਲ ਸਾਲਾਨਾ ਖੇਡ ਮੇਲਾ ਜੋ ਕਰਵਾਇਆ ਜਾਂਦਾ। ਸੋ ਉਸੇ ਦੀ ਅੱਜ ਅਸੀਂ ਓਪਨਿੰਗ ਤੇ ਪਹੁੰਚੇ ਹਾਂ। ਨੈਕਸਟ ਈਅਰ ਦੇ ਵਿੱਚ ਅਸੀਂ ਇਸ ਨੂੰ ਇੱਕ ਅਕੈਡਮੀ ਦੇ ਰੂਪ ਦੇ ਵਿੱਚ ਲੈ ਕੇ ਜਾਵਾਂਗੇ ਕਿ ਖੇਡਾਂ ਦੀ ਅਲੱਗ-ਅਲੱਗ, ਜਿਵੇਂ ਕ੍ਰਿਕਟ ਅਕੈਡਮੀ, ਇਸ ਤਰ੍ਹਾਂ ਇੱਕ ਅਕੈਡਮੀ ਸਕੂਲ ਦੇ ਵਿੱਚ ਸਥਾਪਿਤ ਕਰਾਂਗੇ, ਜਿਸ ਦੇ ਲਈ ਸਾਨੂੰ ਕੁਝ ਰੂਮਸ ਦੀ ਜੋ ਰਿਕੁਆਇਰਮੈਂਟ ਸੀ, ਉਹ ਅਸੀਂ ਇਸ ਗਰਾਊਂਡ ਦੇ ਵਿੱਚ ਜੋ ਬਿਲਡਿੰਗ ਰਹਿੰਦੀ ਆ, ਉਹ ਇਸ ਵਾਰ ਕੰਪਲੀਟ ਕਰਕੇ ਇਸ ਸੈਸ਼ਨ ਤੋਂ ਮੈਡੀਕਲ, ਨੋਨ ਮੈਡੀਕਲ ਦੀਆਂ ਕਲਾਸਾਂ ਲਈ ਔਰ ਸਪੋਰਟਸ ਲਈ ਇਹ ਰੂਮ ਦਿੱਤੇ ਜਾਣਗੇ। ਸੋ ਆਈਡੀਅਲ ਕੌਨਵੈਂਟ Hathur ਜੋ ਸੰਸਥਾ, ਪੇਂਡੂ ਸੰਸਥਾ, ਜਿਸ ਦੇ ਵਿੱਚ ਜੋ ਬੱਚੇ ਪੜ੍ਹਦੇ ਨੇ ਉਹਨਾਂ ਦਾ ਖੇਡਾਂ ਦੇ ਵਿੱਚ ਔਰ ਸਟੱਡੀ, ਜੀ ਕੇ, ਬਹੁਤ ਸਾਰੇ ਕੰਪੀਟੀਸ਼ਨਾਂ ਦੇ ਵਿੱਚ ਉਹਨਾਂ ਨੂੰ ਹਿੱਸਾ ਦਵਾਇਆ ਜਾਂਦਾ ਔਰ ਬੜੀਆਂ ਹੀ ਨਾਮਾਤਰ ਫੀਸਾਂ ਦੇ ਵਿੱਚ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਸਕੂਲ ਪ੍ਰੋਵਾਈਡ ਕਰ ਰਿਹਾ। ਪਿਛਲੇ ਦੋ ਹਜ਼ਾਰ ਨੌਂ ਤੋਂ ਸਕੂਲ, ਇਹ ਸੰਸਥਾ ਆਪ ਜੀ ਦੇ ਸਹਿਯੋਗ ਦੇ ਨਾਲ ਇਸੇ ਤਰ੍ਹਾਂ ਹੀ ਵੱਧ ਫੁੱਲ ਰਹੀ ਆ ਔਰ ਅੱਗੇ ਤੋਂ ਵੀ ਤੁਹਾਡੇ ਤੋਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਕੂਲ ਦੀ ਆਵਾਜ਼ ਬਣੋ, ਤਾਂ ਜੋ ਸਾਨੂੰ ਅੱਗੇ ਪ੍ਰਚਾਰ ਕਰਨ ਦੀ ਲੋੜ ਨਾ ਹੋਵੇ, ਸਾਡੇ ਬੱਚੇ ਔਰ ਸਾਡੇ ਨਾਲ ਜੁੜੇ ਹੋਏ ਸੂਝਵਾਨ ਮਾਪੇ ਹੀ ਸਕੂਲ ਦਾ ਅੱਗੇ ਪ੍ਰਚਾਰ ਕਰਨ, ਕਿਉਂਕਿ ਆਪ ਜੀ ਨੂੰ ਪਤਾ ਕਿ ਸਕੂਲ ਦੀ ਜੋ ਫੀਸ ਆ, ਉਸ ਤੋਂ ਬਿਨਾਂ ਹੋਰ ਕੋਈ ਐਕਸਟਰਾ ਚਾਰਜ ਕਿਸੇ ਵੀ ਫੰਕਸ਼ਨ ਦਾ ਜਾਂ ਕਿਸੇ ਐਕਟੀਵਿਟੀ ਦਾ ਕਿਸੇ ਤੋਂ ਵੀ ਨਹੀਂ ਲਿਆ ਜਾਂਦਾ ਬੱਚੇ ਤੋਂ। ਜਿਵੇਂ ਸਕੂਲ ਦੇ ਵਿੱਚ ਤਿੰਨ ਚਾਰ ਜੋ ਫੰਕਸ਼ਨ ਨੇ, ਉਹ ਵੱਡੇ ਲੈਵਲ ਤੇ ਹੀ ਕਰਵਾਏ ਜਾਂਦੇ ਨੇ, ਜਿਹਦੇ ਵਿੱਚ ਖੇਡ ਸਮਾਰੋਹ, ਕੁੜੀਆਂ ਦਾ ਤੀਆਂ, ਤੀਜ ਫੈਸਟੀਵਲ ਔਰ ਸਾਲਾਨਾ ਐਨੂਅਲ ਫੰਕਸ਼ਨ ਵਗੈਰਾ, ਚਿਲਡਰਨ ਡੇ, ਇਹਨਾਂ ਦੇ ਉੱਪਰ ਕਿਸੇ ਤੋਂ ਵੀ ਕੋਈ ਐਕਸਟਰਾ ਫੀਸ ਵਗੈਰਾ ਨਹੀਂ ਲਈ ਜਾਂਦੀ, ਜੋ ਸਾਡੇ ਸਕੂਲ ਤੋਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਚੱਲਦਾ ਆ ਰਿਹਾ। ਸੋ ਇਹ ਸਕੂਲ ਜਿੱਥੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰ ਰਿਹਾ, ਉਹਦੇ ਨਾਲ ਨਾਲ ਹੀ ਸਾਡੇ ਬੱਚੇ ਧਾਰਮਿਕ ਗਤੀਵਿਧੀਆਂ ਦੇ ਵਿੱਚ, ਖੇਡਾਂ ਦੇ ਵਿੱਚ ਔਰ ਜੀਕੇ ਕੰਪੀਟੀਸ਼ਨ, ਡਰਾਇੰਗ ਕੰਪੀਟੀਸ਼ਨ, ਇਸ ਤਰ੍ਹਾਂ ਦੇ ਬਹੁਤ ਸਾਰੇ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਪ੍ਰਾਈਜ਼ ਪ੍ਰਾਪਤ ਕਰਦੇ ਨੇ। ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਸਾਡਾ ਇਸੇ ਤਰ੍ਹਾਂ ਹੀ ਸਾਥ ਦੇਵੋਗੇ, ਇਸ ਆਸ ਦੇ ਨਾਲ ਅੱਜ ਦਾ ਜੋ ਖੇਡ ਸਮਾਰੋਹ ਆ, ਉਸ ਦੀ ਆਪਾਂ ਓਪਨਿੰਗ ਕਰਨ ਜਾ ਰਹੇ ਹਾਂ ਔਰ ਸਾਰੇ ਪੇਰੈਂਟਸ ਅੱਗੇ ਆ ਜਾਣ ਜੀ ਗਰਾਊਂਡ ਦੇ ਵਿੱਚ। Thank you ਜੀ।
Thank you, sir, for your inspiring words. Thanks again.
Clapping ਕਰ ਦੀ।
Good, very good. ਦੌੜ ਕੇ, ਦੌੜ ਕੇ ਅੱਗੇ ਦੇਖੋ, ਅੱਗੇ। ਵੈਰੀ ਗੁੱਡ। ਦੌੜੋ, ਦੌੜੋ। Very good, very good, very good. ਬਹੁਤ ਵਧੀਆ। ਦੌੜ ਕੇ, ਦੌੜ ਕੇ। Very good, very good. Clapping. ਦੌੜ ਕੇ, ਦੌੜ ਕੇ। ਵੈਰੀ ਗੁੱਡ, ਵੈਰੀ ਗੁੱਡ। ਬਹੁਤ ਵਧੀਆ। Very good.
Very good, very good, very good. Hurry up, hurry up, very good, very good. ਬਹੁਤ ਵਧੀਆ, ਬਹੁਤ ਵਧੀਆ। Very good, very good. Clapping ਕਰੋ ਬੱਚੇ, clapping. Very good. Hurry up, hurry up, very good. ਬਹੁਤ ਸੋਹਣੇ, ਬਹੁਤ ਸੋਹਣੇ, ਬਹੁਤ ਵਧੀਆ। ਵੈਰੀ ਗੁੱਡ। ਦੌੜ ਕੇ, ਦੌੜ ਕੇ, very good, very good, very good. ਬਹੁਤ ਵਧੀਆ। ਕਰੋ ਕੰਪਲੀਟ, ਕਰੋ ਕੰਪਲੀਟ ਬੇਟਾ, ਜਲਦੀ ਜਲਦੀ। Very good,
Very good, ਸ਼ਾਬਾਸ਼।
very good, very good. ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ। Very good. ਹਾਂਜੀ ਗਰਲਸ, ਤੁਸੀਂ ਵੀ ਜਲਦੀ ਕਰੋ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ, ਵੈਰੀ ਗੁੱਡ, ਬਹੁਤ ਵਧੀਆ। ਹਾਂਜੀ ਹਾਂਜੀ, ਕਰੋ complete. Very good, very good, ਬਹੁਤ ਵਧੀਆ ਜੀ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਜਲਦੀ ਜਲਦੀ। Very good, very good, very good, very good, very good, very good. ਚਲੋ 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 ਚਲੋ। Very good, very good, very good. ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਬਹੁਤ ਵਧੀਆ। ਚਲੋ ਚਲੋ ਚਲੇ ਚਲੋ। ਹਰੀ ਅਪ, ਹਰੀ ਅਪ, ਬਹੁਤ ਸੋਹਣਾ ਕਰ ਰਹੇ ਹੋ। Very good, ਦੌੜ ਕੇ, ਦੌੜ ਕੇ, ਵੈਰੀ ਗੁੱਡ, ਵੈਰੀ ਗੁੱਡ। ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ ਕਰ ਰਹੇ ਹੋ। Very good. ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਵਧੀਆ ਕਰ ਰਹੇ ਹੋ। ਹਰੀ ਅਪ, ਹਰੀ ਅਪ, ਬਹੁਤ ਵਧੀਆ। ਹਾਂਜੀ, ਚਲੋ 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 ਚਲੋ, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ। ਗੁੱਡ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਕਰ ਰਹੇ ਹੋ। ਹਰੀ ਅਪ, ਹਰੀ ਅਪ, ਜਲਦੀ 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 ਕਰ ਰਹੇ ਹੈ। ਕੌਣ ਬੈਠ ਜਲਦੀ ਕਰ ਰਿਹਾ ਹੈ? ਜਲਦੀ ਜਲਦੀ ਜਲਦੀ। ਹਰੀ ਅਪ, ਬਹੁਤ ਵਧੀਆ, ਵੈਰੀ ਗੁੱਡ। ਜਲਦੀ ਜਲਦੀ, ਵੈਰੀ ਗੁੱਡ। ਬਹੁਤ ਸੋਹਣਾ, ਬਹੁਤ ਵਧੀਆ ਕਰ ਰਹੇ ਹੋ। ਸ਼ਾਬਾਸ਼, ਵੈਰੀ ਗੁੱਡ। ਹਾਂਜੀ ਬੱਚੇ, ਕਲੈਪਿੰਗ ਕਰੋ, ਕਲੈਪਿੰਗ ਕਰਕੇ ਹਾਂਜੀ, ਜਲਦੀ ਜਲਦੀ, ਹਰੀ ਅਪ, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ। ਕਲੈਪਿੰਗ ਕਰ ਦਿਓ ਬਈ ਨਹੀਂ ਸਟਾਰਟ ਕਰ ਦਿਓ। ਵੈਰੀ ਗੁੱਡ, ਸ਼ਾਬਾਸ਼, hurry up, hurry up, very good, ਸ਼ਾਬਾਸ਼, ਵੈਰੀ ਗੁੱਡ। ਹਾਂਜੀ, ਜਲਦੀ ਕਰੋ ਥੋੜਾ ਜਿਹਾ। Very good.
आज मैं आपके लिए खतरनाक बेस मिक्स सॉन्ग।
Very good, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਬਹੁਤ ਸੋਹਣਾ, ਬਹੁਤ ਵਧੀਆ, ਵੈਰੀ ਗੁੱਡ, ਸ਼ਾਬਾਸ਼, ਹਰੀ ਅਪ, ਬਹੁਤ ਸੋਹਣਾ, Hurry up, hurry up, ਸ਼ਾਬਾਸ਼। ਦੇਖਦੇ ਹਾਂ ਕਿਹੜਾ ਪੋਜੀਸ਼ਨ ਲੈਂਦਾ ਤੁਹਾਡੇ ਚੋਂ। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਹਰੀ ਅਪ, ਸ਼ਾਬਾਸ਼, ਵੈਰੀ ਗੁੱਡ, ਬਹੁਤ ਸੋਹਣਾ ਕਰ ਰਹੇ ਹੋ। Very very good. Hurry up, hurry up, hurry up. ਦੇਖਦੇ ਹਾਂ ਕੌਣ ਕੰਪਲੀਟ ਕਰਦਾ ਆ, ਕੌਣ ਪੋਜੀਸ਼ਨ ਲੈ ਕੇ ਜਾਂਦਾ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ ਕਰ ਰਹੇ ਹੋ। ਵੈਰੀ ਗੁੱਡ, ਸ਼ਾਬਾਸ਼, ਹਰੀ ਅਪ। ਬਹੁਤ ਵਧੀਆ, ਬਹੁਤ ਸੋਹਣਾ ਖੇਡ ਰਹੇ ਆ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਹਾਂਜੀ, ਮੈਂ ਮੈਡਮ ਮਨਪ੍ਰੀਤ ਕੌਰ। ਅਸੀਂ ਸਕੂਲ ਦੇ ਵਿੱਚ ਐਨੂਅਲ ਸਪੋਰਟਸ ਡੇ ਅੱਜ ਸੈਲੀਬ੍ਰੇਟ ਕਰ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੇ ਬਹੁਤ ਸਾਰੀਆਂ ਗੇਮਸ ਜਿਵੇਂ ਦੋ ਸੌ ਮੀਟਰ, ਸੌ ਮੀਟਰ, ਚਾਰ ਸੌ ਮੀਟਰ ਰਿਲੇ ਰੇਸ, ਇਸ ਤੋਂ ਇਲਾਵਾ ਖੋ ਖੋ, ਕ੍ਰਿਕਟ ਤੇ ਬਾਸਕਟਬਾਲ ਦੇ ਜਿਹੜੇ ਮੈਚਸ ਬੱਚਿਆਂ ਨੂੰ ਕਰਵਾਏ ਗਏ। ਸਾਰੇ ਬੱਚਿਆਂ ਨੇ ਟੀਚਰਸ ਦੇ ਸਹਿਯੋਗ ਦੇ ਨਾਲ ਇਹਨਾਂ ਮੈਚਿਸ ਦੇ ਵਿੱਚ, ਇਹਨਾਂ ਗੇਮਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਸਾਨੂੰ ਮਾਣ ਹੁੰਦਾ ਹੈ ਆਪਣੇ ਸਟਾਫ ਮੈਂਬਰਸ ਤੇ, ਜਿਹੜੇ ਸਟੱਡੀ ਦੇ ਨਾਲ ਨਾਲ ਬੱਚਿਆਂ ਨੂੰ ਇੰਨੀ ਮਿਹਨਤ ਕਰਵਾ ਕੇ ਅਕੈਡਮਿਕ ਦੇ ਨਾਲ ਨਾਲ ਸਪੋਰਟਸ ਦੇ ਫੀਲਡ ਦੇ ਵਿੱਚ ਵੀ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੇ ਹਨ। ਮੈਂ ਆਪਣੇ ਸਟਾਫ ਮੈਂਬਰਸ ਦਾ ਬਹੁਤ thanks ਕਰਨਾ ਚਾਹੁੰਦੀ ਹਾਂ, ਜਿਹੜੇ ਇਸ ਲਈ ਇੰਨੀ ਮਿਹਨਤ ਕਰਦੇ ਨੇ। ਖੇਡਾਂ ਤੋਂ ਇਲਾਵਾ ਬੱਚਿਆਂ ਨੂੰ ਹੋਰ ਜੀ ਕੇ ਕੰਪੀਟੀਸ਼ਨ, ਧਾਰਮਿਕ ਮੁਕਾਬਲੇ, ਇਸ ਤੋਂ ਇਲਾਵਾ ਵਿੱਦਿਅਕ ਟੂਰ ਆ, ਹਿਸਟੋਰੀਕਲ ਟੂਰਸ ਨੇ ਜਿਹੜੇ ਆਰਗੇਨਾਈਜ਼ ਕਰਾਏ ਜਾਂਦੇ ਨੇ, ਜਿਹੜੇ ਅਸੀਂ ਸਟਾਫ ਮੈਂਬਰਸ ਦੀ ਹੈਲਪ ਦੇ ਨਾਲ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ। ਉਹਦੇ ਵਿੱਚ ਬੱਚੇ ਕਾਫੀ ਸਾਰੀ ਨੌਲੇਜ ਆ ਜਿਹੜੀ ਗੇਨ ਕਰਦੇ ਨੇ।
ਇਸ ਤੋਂ ਇਲਾਵਾ ਅਸੀਂ ਸਕੂਲ ਦੇ ਵਿੱਚ ਜਿੱਦਾਂ ਤੀਜ ਫੈਸਟੀਵਲ ਹੋਇਆ, ਇਹ ਚੀਜ਼ ਸੈਲੀਬ੍ਰੇਟ ਕਰਦੇ ਹਾਂ, ਜਿਹਦੇ ਵਿੱਚ ਅਸੀਂ ਪੁਰਾਣੇ ਕਲਚਰ ਨਾਲ ਬੱਚਿਆਂ ਨੂੰ ਜੋੜਦੇ ਹਾਂ, ਪੇਰੈਂਟਸ ਨੂੰ ਇਨਵਾਈਟ ਕਰਦੇ ਹਾਂ। ਸਾਡੇ ਸਾਰੇ ਹੀ ਪੇਰੈਂਟਸ ਇਸ ਫੀਲਡ ਦੇ ਵਿੱਚ ਸਾਡਾ ਬਹੁਤ ਸਹਿਯੋਗ ਕਰਦੇ ਨੇ, ਜਿਨ੍ਹਾਂ ਲਈ ਮੈਂ ਪੇਰੈਂਟਸ ਤੇ ਸਟਾਫ ਮੈਂਬਰਸ ਦਾ ਬਹੁਤ thanks ਕਰਦੀ ਹਾਂ।
ਸਰ, ਹਰ ਸਾਲ ਦੀ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਹੀ ਇਸ ਵਾਰ ਵੀ ਬੱਚਿਆਂ ਦਾ ਜੋ ਖੇਡ ਸਮਾਰੋਹ ਆ, ਉਹ ਕਰਵਾਇਆ ਗਿਆ। ਹਰ ਸਾਲ ਦੀ ਤਰ੍ਹਾਂ ਹੀ ਬੱਚੇ ਆ ਜਿਹੜੇ ਇਸ ਵਾਰ ਵੀ ਬੜੀ ਵੱਧ ਚੜ੍ਹ ਕੇ ਉਹਨਾਂ ਨੇ ਖੇਡਾਂ ਦੇ ਵਿੱਚ ਹਿੱਸਾ ਲਿਆ। ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦਾ ਜਿਹੜਾ ਸਰੀਰਕ ਵਿਕਾਸ ਆ, ਉਹ ਹੋਣਾ ਬਹੁਤ ਜ਼ਰੂਰੀ ਆ। ਇਹ ਮੰਨੇ ਦੇ ਇਹ ਮੰਨਿਆ ਜਾਂਦਾ ਕਿ ਪਹਿਲੇ ਸਮੇਂ ਦੇ ਵਿੱਚ ਜ਼ਿਆਦਾ ਬੱਚਿਆਂ ਨੂੰ ਖੇਡਣ ਦੇ ਮੌਕੇ ਮਿਲਦੇ ਸੀ, ਹੁਣ ਥੋੜ੍ਹਾ ਮੋਬਾਇਲ ਫੋਨ ਵਗੈਰਾ ਆਉਣ ਦੇ ਨਾਲ ਉਹ ਸਮਾਂ ਬੱਚਿਆਂ ਨੂੰ ਨਹੀਂ ਮਿਲਦਾ। ਅਸੀਂ ਅਸੀਂ ਕੋਸ਼ਿਸ਼ ਕਰੀਦੀ ਆ ਵੀ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ, ਗੇਮ ਪੀਰੀਅਡ ਤਾਂ ਹਰ ਸਕੂਲ ਦੇ ਵਿੱਚ ਅਤੇ ਆਪਣੇ ਸਕੂਲ ਵਿੱਚ ਵੀ ਮਿਲਦਾ, ਉਸ ਤੋਂ ਬਿਨਾਂ ਹਰ ਸਾਲ ਹੀ ਬੱਚਿਆਂ ਨੂੰ ਖੋ ਖੋ, ਕਬੱਡੀ, ਬੈਡਮਿੰਟਨ, ਰੱਸਾਕੱਸੀ, ਹੋਰ ਵੀ ਕਈ ਤਰ੍ਹਾਂ ਦੀਆਂ ਜੋ ਖੇਡਾਂ ਵਾ ਆਪਣੇ ਸਕੂਲ ਵਿੱਚ ਕਰਵਾਈਆਂ ਜਾਂਦੀਆਂ। ਇਸ ਤੋਂ ਬਿਨਾਂ ਬੱਚਿਆਂ ਨੂੰ ਧਾਰਮਿਕ ਸਿੱਖਿਆ ਨਾਲ ਵੀ ਜੋੜਿਆ ਜਾਂਦਾ। ਬੱਚਿਆਂ ਦੇ ਮਾਤਾ ਪਿਤਾ ਵੀ ਬੜਾ ਉਤਸ਼ਾਹ ਦਿੰਦੇ ਆ, ਇੱਥੇ ਸਕੂਲ ਵਿੱਚ ਆਪਣੀ ਹਾਜ਼ਰੀ ਲਵਾਉਂਦੇ ਨੇ। ਉਹਨਾਂ ਨੂੰ ਧਾਰਮਿਕ ਸਿੱਖਿਆ ਦੇਣ ਲਈ ਅਤੇ ਉਹਨਾਂ ਦਾ ਮਨੋਰੰਜਨ ਕਰਨ ਲਈ ਉਹਨਾਂ ਨੂੰ ਜਗ੍ਹਾ ਜਗ੍ਹਾ ਦੇ ਉੱਪਰ ਸਾਇੰਸ ਸਿਟੀ ਵਗੈਰਾ ਹੋਰ ਵੀ ਕਈ ਟ੍ਰਿਪ ਲੈ ਕੇ ਜਾਇਆ ਜਾਂਦਾ। ਧਾਰਮਿਕ ਸਥਾਨਾਂ ਜਿਵੇਂ ਅਨੰਦਪੁਰ ਸਾਹਿਬ ਹੋ ਗਿਆ, ਫਤਿਹਗੜ੍ਹ ਸਾਹਿਬ, ਇਸ ਤਰ੍ਹਾਂ ਚਮਕੌਰ ਸਾਹਿਬ, ਕਈ ਜਗ੍ਹਾ 'ਤੇ ਉਹਨਾਂ ਨੂੰ ਲਿਜਾਇਆ ਜਾਂਦਾ ਤਾਂ ਕਿ ਬੱਚੇ ਗੁਰਸਿੱਖੀ ਨਾਲ ਵੀ ਜੁੜੇ ਰਹਿਣ ਅਤੇ ਨਾਲ ਦੀ ਨਾਲ ਉਹ ਜਿਹੜੀਆਂ ਖੇਡਾਂ ਵਾ ਉਹਨਾਂ ਵਿੱਚ ਵੀ ਆਪਣਾ ਯੋਗਦਾਨ ਬਰਾਬਰ ਰੱਖਣ। ਇਸ ਤਰ੍ਹਾਂ ਅਸੀਂ ਇਹੀ ਆਸ ਵੀ ਕਰਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ ਖੇਡਾਂ ਦੇ ਖੇਤਰ ਦੇ ਵਿੱਚ ਬੜੀਆਂ ਮੱਲਾਂ ਮਾਰ ਰਹੇ ਨੇ ਆਈਡੀਅਲ ਕੌਨਵੈਂਟ ਸਕੂਲ ਦੇ ਬੱਚੇ, ਅਤੇ ਸ ਸਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਵੀ ਬੜਾ ਉਤਸ਼ਾਹ ਦਿੰਦੇ ਆ ਬੱਚਿਆਂ ਨੂੰ ਖੇਡਣ ਲਈ। ਜ ਸਮੇਂ ਸਮੇਂ 'ਤੇ ਬੱਚਿਆਂ ਨੂੰ ਸਪੀਚਾਂ ਦੁਆਰਾ ਪ੍ਰੇਰਿਤ ਕੀਤਾ ਜਾਂਦਾ ਕਿ ਉਹ ਖੇਡਾਂ ਵਿੱਚ ਵੀ ਬਰਾਬਰ ਆਪਣਾ ਯੋਗਦਾਨ ਰੱਖਣ। ਅਤੇ ਇਸੇ ਤਰ੍ਹਾਂ ਹੀ ਅਸੀਂ ਆ ਬੱਚੇ ਆ ਜੋ ਆਈਡੀਅਲ ਕੌਨਵੈਂਟ ਸਕੂਲ ਦੇ, ਉਹ ਮਾਤਾ ਪਿਤਾ ਦੇ ਨਾਮ ਰੌਸ਼ਨ ਕਰਨ ਦੇ ਨਾਲ ਨਾਲ ਆਪਣਾ ਸਕੂਲ ਦਾ ਨਾਮ ਅਤੇ ਪੂਰੇ ਜੋ ਸਮਾਜ ਆ ਉਹਦਾ ਨਾਮ ਵੀ ਉੱਚਾ ਕਰ ਰਹੇ ਨੇ ਜੀ। ਇਹੀ, thank you ਜੀ।
ਮਾਈਸੈਲਫ ਅਮਨਦੀਪ ਕੌਰ, ਮੈਂ ਆਈਡੀਅਲ ਕੌਨਵੈਂਟ ਸਕੂਲ Hathur. ਸਾਡੇ ਸਕੂਲ ਦੇ ਵਿੱਚ ਐਨੂਅਲ ਸਪੋਰਟਸ ਫੰਕਸ਼ਨ ਗੇਮਸ ਹੋਈਆਂ ਸੀ, ਜਿਵੇਂ ਕਿ ਖੋ ਖੋ, ਕਬੱਡੀ, ਬੈਡਮਿੰਟਨ ਅਤੇ ਬਾਸਕਿਟਬਾਲ। ਬੱਚਿਆਂ ਨੇ ਬਹੁਤ ਹੀ ਗੇਮਾਂ ਦੇ ਵਿੱਚ ਵਧੀਆ ਪਾਰਟੀਸਪੇਟ ਕੀਤਾ ਅਤੇ ਛੋਟੇ ਬੱਚਿਆਂ ਨੂੰ ਬਹੁਤ ਹੀ ਫਨੀ ਗੇਮਸ ਆ ਜਿਹੜੀਆਂ ਉਹ ਕਰਵਾਈਆਂ ਗਈਆਂ, ਐਂਡ ਪੇਰੈਂਟਸ ਆ ਜਿਹੜੇ ਬੱਚਿਆਂ ਦੇ, ਉਹਨਾਂ ਨੂੰ ਵੀ ਇਨਵਾਈਟ ਕੀਤਾ ਗਿਆ ਅਤੇ ਬੱਚਿਆਂ ਨੂੰ ਵੀ ਮੌਕਾ ਮਿਲਦਾ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਨ ਦਾ।